ਪਰਿਵਾਰ ਨੂੰ ਤੁਹਾਨੂੰ ਨਹੀਂ ਲੱਗਦਾ ਸ਼ਾਮਿਲ ਹੋਣਾ ਚਾਹੀਦਾ ਸੀਗਾ, ਜਦਕਿ ਪਰਿਵਾਰ ਨੇ ਹਾਮੀ ਵੀ ਭਰੀ ਸੀ ਕਿ ਅਸੀਂ ਜ਼ਰੂਰ ਸ਼ਾਮਿਲ ਹੋਵਾਂਗੇ ਅਰਦਾਸ ਦੇ ਵਿੱਚ?
ਵੈਸੇ ਜਥੇਦਾਰ ਕੌਮ ਦਾ ਸੀ, ਹੈਨਾ? ਜਥੇਦਾਰ ਕੌਮ ਦੇ ਸੀ, ਉਹ ਕਿਸੇ ਇੱਕ ਪਰਿਵਾਰ ਦੇ ਨਹੀਂ ਸੀ।
ਹਾਂ, ਬਿਲਕੁਲ।
ਪਰਿਵਾਰ ਦੇ ਨਾਲ ਉਹਨਾਂ ਦਾ ਰਿਸ਼ਤਾ ਹੋ ਸਕਦਾ ਵੀ ਕਿਸੇ ਦੇ ਪਤੀ ਨੇ, ਕਿਸੇ ਦੇ ਭਰਾ ਨੇ, ਕਿਸੇ ਦੇ ਪਿਓ ਨੇ, ਇਹ ਰਿਸ਼ਤਾ ਜ਼ਰੂਰ ਹੁੰਦਾ ਆ, ਪਰ ਕੌਮੀ ਰਿਸ਼ਤਾ ਵੀ ਬਹੁਤ ਵੱਡਾ ਸੀ। ਕੌਮੀ ਰਿਸ਼ਤਾ ਸੀ ਵੀ ਸਾਡੀ ਕੌਮ ਦੇ ਜਥੇਦਾਰ ਨੇ, ਹੈਨਾ? ਤੇ ਆਹ ਜਿਹੜੇ ਜਿੰਨੀ ਸੰਗਤ ਪੈਦਲ ਚੱਲ ਕੇ ਜਾ ਰਹੀ ਹੈ, 10-12 ਕਿਲੋਮੀਟਰ ਜਾਣਾ ਇਹਨਾਂ ਨੇ, ਇਹ ਵੀ ਇੱਕ ਦਰਦ ਲੈ ਕੇ ਆਏ ਨੇ। ਮੈਨੂੰ ਲੱਗਦਾ ਵੀ ਪਰਿਵਾਰ ਅਗਲੇ ਪਾਸੇ ਆਇਆ ਹੁੰਦਾ, ਸਾਨੂੰ ਥਕੇਵਾਂ ਲਹਿ ਜਾਂਦਾ, ਸਾਨੂੰ ਚਾਅ ਚੜ੍ਹਦਾ ਬਈ ਦੇਖੋ ਅਸੀਂ ਆਏ ਹੋਏ ਹਾਂ ਜਿਸ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਇਨਸਾਫ ਦੀ ਗੱਲ ਕਰਨ ਦੇ ਲਈ, ਹੈਨਾ? ਤੇ ਉਹ ਜਥੇਦਾਰ ਸਾਹਿਬ ਦੇ ਪਰਿਵਾਰ ਜਿਹੜੇ ਨੇ ਅਗਲੇ ਪਾਸੇ ਆਏ ਹੋਏ ਨੇ, ਸਾਨੂੰ ਇੱਕ ਖੁਸ਼ੀ ਹੁੰਦੀ, ਸਾਨੂੰ ਇੱਕ ਪ੍ਰਸੰਨਤਾ ਹੁੰਦੀ। ਪਰ ਮੈਂ ਬੜਾ ਹੈਰਾਨ ਆ ਵੀ ਉਹਨਾਂ ਦੇ ਘਰ ਦੇ ਕੋਲ ਖੜ੍ਹ ਕੇ, ਚਲੋ ਫਰਜ਼ ਨਿਭਾਇਆ ਭਾਈ ਬਲਦੇਵ ਸਿੰਘ ਵਡਾਲਾ ਜੀ ਹੋਰਾਂ ਨੇ, ਜੈਕਾਰੇ ਗਜਾਏ, ਜੈਕਾਰੇ ਗਜਾ ਕੇ ਉਸ ਘਰ ਵੱਲ ਨੂੰ ਵੀ ਅਸੀਂ ਜਿੰਨਾ ਜੋਗੇ ਸਾਂ ਇੱਕ ਉਸ ਅੱਖ ਦੇ ਨਾਲ ਵੇਖਿਆ ਵੀ ਸੱਚੀ ਮੁੱਚੀ ਸਾਨੂੰ ਇੰਜ ਲੱਗਦਾ ਪਿਆ ਵੀ ਇਹ ਪਰਿਵਾਰ, ਇਹ ਘਰ, ਇਹ ਗਲੀਆਂ ਆਪਣੇ ਆਪ ਦੇ ਵਿੱਚ ਪਾਕ ਨੇ, ਜਿੱਥੇ ਇੱਕ ਪਾਕ ਰੂਹ ਨੇ ਕੌਮ ਦੀ ਲੰਮਾ ਸਮਾਂ ਅਗਵਾਈ ਕੀਤੀ ਹੈ, ਹੈਨਾ? ਉਹ ਪਰਿਵਾਰ ਦਾ ਨਾ ਆਉਣਾ ਕੀ ਕਾਰਨ ਹੋ ਸਕਦਾ, ਇਹ ਤੇ ਜਵਾਬ ਉਹ ਦੇ ਸਕਦੇ ਆ। ਪਰ ਸਾਡੇ ਅੰਦਰ ਜਿਹੜੀ ਸਵਾਲਾਂ ਦੀ ਝੜੀ, ਉਹਨੂੰ ਅਸੀਂ ਕਿਵੇਂ ਦਬਾ ਲਈਏ? ਮੇਰੇ ਅੰਦਰ ਤੇ ਸਵਾਲਾਂ ਦੀ ਝੜੀ ਲੱਗੀ, ਮੇਰੇ ਅੰਦਰ ਸਵਾਲਾਂ ਦੀ ਝੜੀ ਉਦੋਂ ਲੱਗੀ ਜਦੋਂ ਸੁਖਬੀਰ ਨੂੰ ਸਰੋਪਾ ਪਾਇਆ ਗਿਆ ਵੀ ਕੀ ਸੁਖਬੀਰ ਨੇ ਕੱਦੂ 'ਚ ਤੀਰ ਮਾਰ ਦਿੱਤਾ ਸੀ ਵੀ ਜਿਹੜਾ ਆਪਾਂ ਸਰੋਪਾ ਲੱਗੇ ਆਂ ਪਾਉਣ, ਹੈਨਾ? ਉਹ ਵੀ ਚਲੋ ਗੱਲ ਹੁਣ ਪੁਰਾਣੀ ਹੋ ਗਈ। ਹੁਣ ਅੱਜ ਤੇ ਯਾਰ ਇੱਥੋਂ ਲੰਘਦੇ ਪਏ ਸਾਂ, ਠੀਕ ਹੈ ਜੀ, ਜੈਕਾਰੇ ਗਜਾਏ ਗਏ, ਸਭ ਕੁਝ ਹੋਇਆ। ਅਸੀਂ ਨਹੀਂ ਕਹਿੰਦੇ ਪਰਿਵਾਰ ਤੇ ਅਸੀਂ ਬੋਝ ਬਣੀਏ ਵੀ ਤੁਸੀਂ ਲੰਗਰ ਲਾਓ ਜਾਂ ਕੁਝ ਕਰੋ, ਪਰ ਪਰਿਵਾਰ ਇੱਕ ਵਾਰੀ ਆ ਕੇ ਜੇ ਸੁਖਬੀਰ ਬਾਦਲ ਨੂੰ ਸਰੋਪਾ ਪਾ ਸਕਦੇ ਆ ਤੇ ਇਹਨਾਂ ਨੂੰ ਸਰੋਪਾ ਪਾਉਣ ਦੇ ਵਿੱਚ ਕੀ ਹਰਜ ਸੀ? ਇਹ ਤੇ ਗੁਰੂ ਕੇ ਕੀਰਤਨੀਏ ਨੇ।
ਪੰਜ ਸਿੰਘਾਂ ਨੂੰ ਪਾ
ਪੰਜ ਸਿੰਘਾਂ ਨੂੰ ਪਾ ਦਿੰਦੇ, ਉਹਨਾਂ ਦਾ ਕੀ ਸੀ, ਹੈਨਾ? ਇਹ ਥੋੜ੍ਹਾ ਜਿਹਾ ਮੈਨੂੰ ਦੁੱਖ ਲੱਗਿਆ ਵੀ ਅੱਜ ਐਸਾ ਨਹੀਂ ਸੀ ਹੋਣਾ ਚਾਹੀਦਾ। ਇੱਥੇ ਪਰਿਵਾਰ ਇਹ ਗੱਲਾਂ ਕਰਕੇ ਮੇਰੇ ਖਿਆਲ ਕਿਸੇ ਨਾ ਕਿਸੇ ਇੱਕ ਧਿਰ ਦੇ ਪ੍ਰਭਾਵ ਦੇ ਹੇਠ ਹੁੰਦੇ ਨਜ਼ਰ ਆ ਰਹੇ ਨੇ, ਜੋ ਕਿ ਨਹੀਂ ਸੀ ਹੋਣਾ ਚਾਹੀਦਾ। ਉਹ ਕੌਮ ਦੇ ਹੀ ਰਹਿੰਦੇ ਤੇ ਸਾਰੀ ਕੌਮ ਸਾਥ ਉਹਨਾਂ ਦਾ ਦਿੰਦੀ, ਉਹ ਇੱਕ ਅਲੱਗ ਵਿਸ਼ਾ ਸੀ। ਮੇਰੇ ਖਿਆਲ ਦੇ ਵਿੱਚ ਉਹਨਾਂ ਦਾ ਇਹਦੇ ਵਿੱਚ ਵਡੱਪਣ ਝਲਕਣਾ ਸੀ।